ਸੰਦੀਪ ਕੌਰ। ਮੇਰੀ ਸੱਸ ਦਾ ਨਾਂ ਸਵਰਨ ਪੱਬਰਾੜੀ ਤਰ੍ਹਾਂ।
ਕਿਹੜਾ ਪਿੰਡ ਹੈ? ਅੱਛਾ ਜੀ।
ਮੇਰੀ ਸੱਸ ਦਾ ਨਾਂ ਸਵਰਨ ਕੌਰ ਜੇ। ਸਰ ਤੋਂ ਪੈਨਸਲ ਲੈਣ ਗਏ ਆ, ਪੈਨਸਲ ਪੁੰਸਲ ਲੈ ਕੇ ਬਾਅਦ 'ਚ ਫੜੇ ਸਾਰੇ ਤੋਂ ਮੈਡੀਸਿਨ ਲੈਣ ਵੀ ਗਏ ਆ ਸਰ। ਮੈਡੀਸਿਨ ਲੈਣ ਫਿਰ ਫੜੇ ਦਾ ਲਾਇਆ, ਫਿਰ ਮਾਲੇਵਾਲ ਤੋਂ ਸਾਨੂੰ ਉਹਨਾਂ ਨੇ ਬੋਡੀ ਲੱਭੀ ਆ। 9:30 ਵਜੇ ਤੱਕ ਤੁਰੇ ਜੇ, 2:30 ਵਜੇ ਤੱਕ ਉਹਨਾਂ ਦਾ ਫੋਨ ਵੀ ਆਉਣ ਰਿਹਾ ਆ।
ਤੇ ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਸਾਡੇ ਮੈਂ ਫੋਨ ਰੋਣੀ ਲਈ, ਬਾਅਦ 'ਚ ਮੈਂ ਆਪਣੇ ਦੀਦੀ ਜੀ ਨੂੰ ਫੋਨ ਲਾਇਆ, ਦੀਦੀ ਕਹਿੰਦੇ ਸਾਡੇ ਪਿੰਡ ਨਹੀਂ ਆਏ। ਫਿਰ ਆਪਾਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਲਾਉਂਦੇ ਰਹੇ ਆ, ਪਰ ਸਾਨੂੰ ਨਹੀਂ ਲੱਭੇ ਸੀ। ਸਾਨੂੰ ਅੱਜ ਲੱਭੇ ਮਾਰੇ ਵਾਲੇ ਪੁਲ ਤੋਂ।
ਪੁਲਿਸ ਆਈ?
ਹਾਂਜੀ, ਪੁਲਿਸ ਰਾਤ ਵੀ ਆਈ ਸੀ।
ਤੇ ਹੁਣ ਮ੍ਰਿਤਕ ਦੇਹ ਕਿੱਥੇ ਹੈ?
ਹੁਣ ਉਹ ਬਟਾਲਾ ਹਸਪੀਟਲ ਪੋਸਟਮਾਰਟਮ ਹੋਣ ਡਿਆ ਜੇ।
ਕੀ ਕਹਿਣਾ ਚਾਹੁੰਦੇ ਆਪਾਂ, ਕੀ ਮੰਗ ਕਰਦੇ?
ਸਾਨੂੰ ਸਾਨੂੰ ਕਾਰਵਾਈ ਹੋਵੇ, ਸਾਨੂੰ ਇਨਸਾਫ ਚਾਹੀਦਾ ਹੈ। ਜਲਦ ਤੋਂ ਜਲਦ ਉਹ ਬੰਦਾ ਫੜਿਆ ਜਾਵੇ ਜਿਹਨੇ ਸਾਡੀ ਮਾਂ ਨੂੰ ਮਾਰਿਆ।
ਸ਼ੱਕ ਹੈਗਾ ਕਿਸੇ ਨੂੰ?
ਸਰ ਨੋ।
ਕੁਲਵਿੰਦਰ ਕੌਰ ਨਾਮ ਮੇਰਾ।
ਤੇ ਕੀ ਗੱਲਬਾਤ ਹੋਈ ਹੈ ਜੀ?
ਇਹ ਮੇਰੀ ਮੰਮੀ ਜੀ ਆ, ਮੇਰੀ ਮਾਤਾ ਵਾ, ਮੈਂ ਦੀ ਬੇਟੀ ਆ ਵੱਡੀ। ਤੇ ਕੱਲ ਘਰੋਂ ਗਈ ਆ, ਪੁਲਿਸਾਂ ਲੈਣ ਗਈ 9:30 ਵਜੇ ਘਰੋਂ।
ਜੀ ਜੀ।
ਹਾਂਜੀ, ਪੁਲਿਸਾਂ ਲੈਣ ਗਈ ਆ, ਪੁਲਿਸਾਂ ਲੈ ਕੇ ਬਸ ਦਵਾਈ ਲਈ ਉਹਨੇ ਕਾਲਿਓਂ ਕਾਲਿਓਂ ਦਵਾਈ ਲੈ ਕੇ ਆਈ ਆ ਵਾਪਸੀ।
ਜੀ।
ਬੜੇ ਘਰ ਥਾਣੀ ਆਈ ਆ, ਉਹ ਤੋਂ ਗਾਂਹ ਮਾਲਿਆ ਪੁਲ ਤੇ ਆਈ, ਮਾਲੇ ਵਾਲੇ ਪੁਲ ਤੋਂ ਗਾਂਹ ਨਹੀਂ ਪਤਾ ਲੱਗਾ ਉਹਦਾ ਵੀ ਕਿਹੜੇ ਖੂਹ 'ਚ ਪੈ ਗਈ। ਉਹ ਤੋਂ ਪਤਾ ਹੀ ਲੱਗਾ ਸਾਨੂੰ ਵੀ ਕੌਣ ਉਹਨੂੰ ਬਾਲ ਕੇ ਲੈ ਗਿਆ ਕਿਤੇ। ਕੱਲ ਤੇ ਹੀ ਲੱਭਣ ਡੇ ਆ 3 ਵਜੇ ਦੇ। ਭਰਜਾਈ ਨੇ ਫੋਨ ਕੀਤਾ ਮੈਨੂੰ ਵੀ ਦੀਦੀ ਤੇਰੇ ਕੋਲ ਮੰਮਾ? ਮੈਂ ਨਹੀਂ ਮੰਮਾ ਮੇਰੇ ਤੋਂ ਨਹੀਂ ਆਏ ਹੈਗੇ। ਤੇ ਫਿਰ ਜਦੋਂ ਅਸੀਂ ਸ਼ਾਮ ਤੱਕ ਚੱਲੇ ਡੀਕਿਆ ਮੰਮਾ ਨੂੰ ਵੀ ਚੱਲ ਸ਼ਾਮ ਤੱਕ ਗਏ ਹੁਣ ਕਿਸੇ ਰਿਸ਼ਤੇਦਾਰ ਕੋਲ, ਸ਼ਾਮ ਤੱਕ ਮੁੜ ਕੇ ਆ ਜਾਣਗੇ। ਤੇ ਨਹੀਂ, ਮੰਮਾ ਘਰ ਸ਼ਾਮ ਤੱਕ ਨਹੀਂ ਪਹੁੰਚੇ। ਜਦੋਂ ਸ਼ਾਮ ਪੈ ਗਈ ਆ, ਫਿਰ ਅਸੀਂ ਜ਼ਿਆਦਾ ਭੱਜ ਨੱਸ ਕੀਤੀ ਆ ਵੀ ਮੰਮਾ ਗਏ ਕਿੱਥੇ ਨੇ। ਤੇ ਫਿਰ ਅਸੀਂ ਪੁਲਿਸ ਨੂੰ ਇਤਲਾਹ ਕੀਤੀ, ਪੁਲਿਸ ਵੀ ਸਾਡੇ ਘਰ ਰਾਤ ਆਈ ਆ, ਉਹਨਾਂ ਦੇਖਿਆ ਵਾ। ਤੇ ਬਸ ਇਸ ਤੋਂ ਬਾਅਦ ਨਹੀਂ। ਹੁਣ ਇਹ ਵੀ ਉਹਨੂੰ ਪਤਾ ਤਾਂ ਲੱਗੇ ਵੀ ਸਾਡੀ ਮਾਂ ਨਾਲ ਹੋਇਆ ਕੀ ਆ।
ਪੈਨਸ਼ਨ ਵਗੈਰਾ ਜਿਹੜੀ ਆ ਉਹ ਮਤਲਬ ਕਿ ਨਿਕਲੀ ਆ ਉਹਨਾਂ ਕੋਲੋਂ?
ਜਿਹੜੀ ਉਹ ਮ੍ਰਿਤਕ ਦੇ ਆ
ਹਾਂਜੀ, ਸਭ ਕੁਝ ਹੀ। ਪਿਲਸਨ ਵੀ ਉਹਦੇ ਕੋਲ ਪਈ ਆ, ਉਹਦੇ ਬੈਗ 'ਚ ਪਈ ਆ। ਪਿਲਸਨ ਵੀ ਨਹੀਂ ਛੇੜੀ ਕਿਸੇ ਨੇ ਵੀ। ਉਹਦੇ ਮਤਲਬ ਵੀ ਕਾਪੀ ਵਿੱਚ ਹੀ ਪਿਲਸਨ ਵਾਲੀ, ਆਧਾਰ ਕਾਰਡ ਵੀ ਵਿੱਚ ਹੀ, ਮੋਬਾਈਲ ਨਹੀਂ ਹੈਗਾ ਵਿੱਚ। ਇੱਕ ਹੱਥ ਤੇ ਸੱਟ ਲੱਗੀ ਬਸ।
ਸੱਟ ਦਾ ਹੋਰ ਸੱਟ ਸਾਰੀ ਬੋਡੀ ਬਹੁਤ ਸੋਹਣੀ ਆ, ਕੋਈ ਬੋਡੀ ਤੇ ਝਰੀਟ ਨਹੀਂ ਆਈ। ਇਹ ਆ ਵੀ ਦੂਜਾ ਸਵੇਰੇ ਮਰੀ, ਸਵੇਰੇ ਹੀ ਮਾਰੀ ਹੈ ਕਿਸੇ ਨੇ।
ਇਹ ਮ੍ਰਿਤਕ ਦੇ ਅੱਜ ਮਿਲੀ ਹੈ?
ਹਾਂਜੀ, ਅੱਜ ਸਵੇਰੇ 7:30 ਵਜੇ ਸਾਨੂੰ ਫੋਨ ਆਇਆ ਵਾ ਵੀ ਮਰਪੀ ਮਾਲਿਆ ਪੁੱਲ ਲਾਗੂ ਮਿਲੀ ਆ।
ਕਿੱਥੋਂ ਮਿਲੀ, ਕਿੱਥੋਂ ਲਾਸ਼? ਹੂੰ ਹੂੰ।
ਹਾਂਜੀ, ਤੇ ਸਵੇਰੇ ਸਾਨੂੰ ਫੋਨ ਆਇਆ 7 ਵਜੇ ਵੀ ਇੱਥੇ ਕੋਈ ਜਨਾਨੀ ਦੀ ਲਾਸ਼ ਪਈ ਆ। ਪੁਲਿਸ ਵਾਲੇ ਫੋਨ ਗਿਆ ਹੋਊ, ਪੁਲਿਸ ਵਾਲਿਆਂ ਨੇ ਸਾਨੂੰ ਫੋਨ ਕੀਤਾ ਵਾ।
ਕੋਈ ਕਿਸੇ ਤੇ ਕੋਈ ਤੁਹਾਨੂੰ ਕੋਈ ਸ਼ੱਕ?
ਨਹੀਂ, ਸ਼ੱਕ ਤੇ ਵੀਰ ਜੀ ਨੂੰ ਕਿਹਾ ਕਿ ਨਾ ਦੁਸ਼ਮਣੀ ਨਹੀਂ, ਤੁਹਾਨੂੰ ਸ਼ੱਕ ਕਿੱਥੇ ਹੋਣਾ ਵਾ? ਇਹ ਵੀ ਘਰੋਂ ਚੰਗੀ ਭਲੀ ਗਈ ਆ, ਹੁਣ ਰਾਹ 'ਚ ਕੀ ਪਤਾ ਹੁਣ ਕਿਹੜਾ ਕੋਈ ਜਾਂ ਤੇ ਜਦੋਂ ਪੁਲਿਸ ਨੇ ਕਢਾਈ ਹੈ ਜਾਂ ਉਦੋਂ ਕੋਈ ਮਗਰ ਲੱਗਾ ਵਾ ਤੇ ਜਾਂ ਕੀ ਗੱਲਬਾਤ ਕੀ ਨਹੀਂ, ਇਹ ਤੂੰ ਜਿੱਦਾਂ ਵਾਪਰੀ ਉਹਨੂੰ ਹੀ ਪਤਾ ਨਾ ਵਿਚਾਰੀ ਨੂੰ। ਸਾਨੂੰ ਤੇ ਇਹ ਵੀ ਸਾਨੂੰ ਕਾਰਵਾਈ ਹੋਵੇ, ਸਾਨੂੰ ਪਤਾ ਲੱਗੇ ਵੀ ਕੀ ਉਹਦੇ ਨਾਲ ਹੋਇਆ ਤੇ ਕੀ ਨਹੀਂ ਹੋਇਆ, ਸਾਨੂੰ ਇਨਸਾਫ ਮਿਲੇ। ਅਸੀਂ ਹੋਰ ਕੁਝ ਨਹੀਂ ਚਾਹੁੰਦੇ ਵੀ ਪਤਾ ਲੱਗੇ ਉਹ ਬੰਦਾ ਫੜਿਆ ਜਾਵੇ ਜਾਂ ਜਿਹਨੇ ਮਾਰਿਆ ਉਹਨੂੰ ਕਿੱਥੇ ਮਾਲਿਆ ਪੁੱਲ ਵਾ, ਕਿੱਥੇ ਜਾ ਕੇ ਉਹਦੀ ਲਾਸ਼ ਪਈ ਆ, ਪਤਾ ਤਾਂ ਲੱਗੇ ਉਹਨੂੰ।
ਬੰਦੇ ਦਾ ਨਾਲ ਤੁਸੀਂ ਕਹਿ ਰਹੇ ਜੇ ਕੋਈ ਸ਼ੱਕ ਹੈ ਕਿਸੇ ਦਾ?
ਨਹੀਂ, ਸ਼ੱਕ ਤੇ ਵੀਰ ਜੀ ਉਹਨੂੰ ਕਿਸੇ ਤੇ ਵੀ ਨਹੀਂ ਹੈਗਾ ਅਜੇ। ਹੁਣ ਇਹ ਵੀ ਮਾਤਾ ਨਾਲ ਜੋ ਵਾਪਰਿਆ ਤੇ ਮਾਤਾ ਨੂੰ ਹੀ ਪਤਾ।
ਉਹ ਇੱਕ ਸਾਜ਼ਿਸ਼ ਆ, ਜਿਹਦਾ ਵੈਰ ਹੈ ਕਿਸੇ ਦਾ।
ਜੀ ਜੀ।
ਹਾਂਜੀ, ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕੋਈ ਐਕਸੀਡੈਂਟ ਨਹੀਂ ਹੋਇਆ ਜੀ, ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਲੱਗਦਾ?
ਵੀ ਜੋ ਘਟਨਾ ਹੋਈ ਹੈ, ਇਹ ਐਕਸੀਡੈਂਟ ਨਹੀਂ ਹੋ ਸਕਦਾ ਕੋਈ ਵੀ।
ਜੀ ਜੀ।
ਵੀ ਕਿਸੇ ਨੇ ਜਾਣ ਬੁੱਝ ਕੇ ਇਹ ਕੰਮ ਕੀਤਾ ਜੀ। ਹਾਂਜੀ।
ਕੋਈ ਪਰਿਵਾਰ ਨੂੰ ਜਾਂ ਕਿਸੇ ਨੂੰ ਕੋਈ ਸ਼ੱਕ ਕਿਸੇ ਤੇ?
ਨਹੀਂ, ਸ਼ੱਕ ਨਹੀਂ ਜੀ ਕੋਈ ਵੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਜਿਹੜੇ ਘਰੋਂ ਕੱਲ ਹੋਏ ਮਿਸਿੰਗ, ਘਰੋਂ ਦੱਸ ਕੇ ਗਏ ਸੀ ਮੈਂ ਘਰੋਂ?
ਹਾਂਜੀ, ਪਹਿਲਾਂ ਤਲਵੰਡੀ ਗਏ ਜੀ ਉਹ ਆਪਣੀ ਪੈਨਸ਼ਨ ਕਢਾਉਣ ਵਾਸਤੇ। ਉਹ ਤੋਂ ਬਾਅਦ ਮੁੜ ਕੇ ਉਹਨਾਂ ਕਾਲੇ ਫਗਾਨੇ ਜਾਣਾ ਸੀ ਦਵਾਈ ਲੈਣ ਆਪਣੀ, ਤੇ ਉਹਨਾਂ ਦੀ ਛਾਤੀ ਜਾਮ ਸੀ, ਉੱਥੋਂ ਦਵਾਈ ਉਹਦੇ ਚੱਲਦੀ ਸੀ।
ਜੀ ਜੀ।
ਦਵਾਈ ਤੋਂ ਮੁੜ ਕੇ ਬਾਅਦ ਉਹ ਘਰ ਨਹੀਂ ਪਰਤੇ ਗਏ।
ਜੀ ਜੀ।
ਹਾਂਜੀ, ਉਹਨਾਂ ਦਾ 1:45 ਵਜੇ ਫੋਨ ਬੰਦ ਹੋ ਗਿਆ, ਉਹ ਤੋਂ ਬਾਅਦ ਫੋਨ ਨਹੀਂ ਲੱਗਿਆ ਗਾ।
1:45 ਰਾਤ ਕੇ ਦਿਨੇ?
ਦਿਨੇ ਦਿਨੇ 1:45। ਤੇ 1:30 ਵਜੇ ਉਹਨਾਂ ਪੈਸੇ ਕਢਾਏ ਆ ਬੈਂਕ ਚੋਂ, ਇੱਥੋਂ 9:30 ਚੱਲ ਗਏ ਆ।
ਹਾਂਜੀ।
ਯਾਨੀ ਕਿ ਇੱਥੋਂ ਵੀ ਜੇ ਸਾਧਨ ਨਾ ਮਿਲਿਆ ਤਾਂ ਤੁਰ ਕੇ ਉਹਨੂੰ 1.5 ਘੰਟਾ ਲੱਗ ਗਿਆ ਤਲਵੰਡੀ ਜਾਂਦੇ ਜਾਂਦੇ ਆ।
ਜੀ
ਤੇ ਉਹ ਤੋਂ ਬਾਅਦ ਮੁੜ ਕੇ 1:45 ਮੁੜ ਕੇ ਉਹ ਗਏ ਆ ਆਪਣੇ ਕਾਲੇ ਬਗਾਨਿਆਂ ਨੂੰ ਪੈਸੇ ਲੈ ਕੇ। ਉੱਥੋਂ ਮੁੜ ਕੇ ਬੱਸ ਆਉਂਦੀ ਹੈ ਨਿੱਕੋਸਰਾਂ ਦੀ ਤਲਵੰਡੀ ਨੂੰ, ਉਹ ਬੱਸੇ ਆਏ ਆ ਇਹ।
ਜੀ ਜੀ। ਇਹ ਤੁਹਾਨੂੰ ਕਿਵੇਂ ਪਤਾ ਲੱਗਾ?
ਹਾਂਜੀ।
ਕਿਵੇਂ ਪਤਾ ਲੱਗਾ ਘਰ?
ਘਰ ਸਾਨੂੰ ਮੁੜ ਕੇ ਫੋਨ ਕਰਦੇ ਰਹੇ ਸਾਰੇ ਰਿਸ਼ਤੇਦਾਰਾਂ ਨੂੰ।
ਨਹੀਂ ਨਹੀਂ, ਜਦੋਂ ਉਹਨਾਂ ਦੀ ਦੇਹ ਲੱਭੀ ਆ ਉਹ ਉਦੋਂ?
ਡਾਕਟਰ ਕੋਲ ਫੋਨ ਕੀਤਾ ਆਪਾਂ ਜਿੱਥੋਂ ਦਵਾਈ ਲੈ। ਉਦੋਂ ਅਸੀਂ ਸਵੇਰੇ ਆਏ ਆ, ਸਵੇਰੇ ਆਏ ਆ ਤੇ ਸਾਡੀ ਛੋਟੀ ਸਾਲੀ ਆ, ਉਹ ਪਹਿਲਾਂ ਉੱਥੇ ਗਏ ਵੇਖਣਾ, ਉਹਨਾਂ ਨੂੰ ਫੋਨ ਆਇਆ ਵੀ ਇੱਦਾਂ ਦਾ ਮਾਤਾ ਦੀ ਦਾ ਲਾਸ਼ ਆ ਤੇ ਪਛਾਣ ਵੀ ਉਹ ਹੋ ਸਕਦਾ ਵਾ ਵੀ ਤੁਹਾਡੇ ਤੇ ਨਹੀਂ ਆਇਆ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਇਹਨੂੰ ਲੁੱਟ ਖੋਹ ਦੇ ਇਰਾਦੇ ਨਾਲ ਜਾਂ ਮਾਰਿਆ ਗਿਆ?
ਨਹੀਂ, ਲੁੱਟ ਖੋਹ ਦਾ ਲੱਗਦਾ ਇਰਾਦਾ ਨਹੀਂ ਹੈਗਾ।
ਪੈਸੇ ਪੂਸੇ ਖੋਹ ਲਏ ਨਾ?
ਹਾਂ, ਪੈਸੇ ਕੋਲੇ ਹੀ ਆ, ਸਿਰਫ ਮੋਬਾਈਲ ਹੀ ਗਿਆ ਇਹਨਾਂ ਤੋਂ।
ਉਹਨਾਂ ਦੀ ਲਾਸ਼ ਦੇ ਹਾਲਾਤ ਕੀ ਸਨ?
ਫਿਲਹਾਲ ਮੂੰਹ ਕਾਲਾ ਹੋਇਆ ਸੀ, ਮੂੰਹ ਤੇ ਜ਼ਿਆਦਾ ਸੱਟ ਲੱਗੀਆਂ ਆ, ਬਾਕੀ ਆ ਗੁੱਟ ਤੇ ਥੋੜੀ ਛਟਿਆ, ਹੋਰ ਕਿਤੇ ਸੱਟਿਆ ਨਹੀਂ ਹੈ।
ਯਾਨੀ ਕਿ ਤੁਹਾਨੂੰ ਲੱਗਦਾ ਵੀ ਇਹ ਸੱਟਾਂ ਨਾਲ ਹੋਇਆ?
ਹਾਂਜੀ, ਵੀ ਮੌਤ ਵੀ ਇਹਨੇ ਚਪੇੜਾਂ ਮੂੰਹ ਤੇ ਕਾਫੀ ਮਾਰੀਆਂ ਆ, ਮੂੰਹ ਕਾਫੀ ਸੁੱਜਾ ਆ।
ਵੀ ਯਾਨੀ ਕਿ ਕਾਲਾ ਹੀ ਹੋਇਆ ਕਿ ਹਿਸਾਬ ਦਾ ਸੁਆਹ ਹੋਇਆ ਹੈ।
ਕੀ ਮੰਨਦੇ ਹੋ ਕਿ ਸ਼ੱਕੀ ਹਾਲਾਤਾਂ 'ਚ?
ਆ ਸ਼ੱਕੀ ਹਾਲਾਤਾਂ 'ਚ ਆਇਆ ਹੈ।
ਪੁਲਿਸ ਆਈ ਹੈ ਤਾਂ ਕੀ ਕਾਰਵਾਈ ਕੀਤੀ ਹੁਣ ਤੱਕ?
ਗਵਰਨਮੈਂਟ ਵੱਲੋਂ ਸਾਨੂੰ ਇਹੋ ਹੀ ਮੰਗ ਹੈ ਵੀ ਸਾਨੂੰ ਇਨਸਾਫ ਚਾਹੀਦਾ ਹੈ।
ਨਹੀਂ, ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਉਹ ਹੁਣ ਲੈ ਕੇ ਗਏ ਆ ਹੁਣ ਪੋਸਟਮਾਰਟਮ ਵਾਸਤੇ। ਉਹ ਤੋਂ ਬਾਅਦ ਕਾਰਵਾਈ ਕਿਹਦੇ ਕਰਾਂਗੇ, ਜੋ ਵੀ ਸਾਨੂੰ ਪਤਾ ਲੱਗਾ ਉਹ ਤੋਂ ਬਾਅਦ ਜਿਹੜੀ ਵੀ ਗੱਲਬਾਤ ਹੋਈ, ਉਹ ਤੋਂ ਬਾਅਦ ਮੁੜ ਕੇ ਫੋਨ ਦੀ ਜੋ ਵੀ ਇਲੈਕਸ਼ਨ ਆ ਉਹ ਕਢਾਉਣਗੇ ਆਪੇ। ਹਾਂਜੀ, ਉਹ ਤੋਂ ਬਾਅਦ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਮੌਤ ਹੋਈ ਹੈ।
ਕਿੰਨੀ ਉਮਰ ਕਿੰਨੀ ਕਿਸੇ ਨਾਲ?
ਉਮਰ ਉਹਨਾਂ ਦੀ 50 ਦੇ ਨੇੜੇ ਹੋ ਗਈ ਉਮਰ ਹੈ, 63 ਆ 63 ਹੋ ਗਈ।
ਤੁਹਾਡੇ ਕੀ ਲੱਗਦੇ ਆ?
ਮੇਰੀ ਸੱਸ ਆ ਉਹ।
ਤੁਹਾਡਾ ਕੀ ਨਾਮ ਹੈ?
ਮੇਰਾ ਬਲਕਾਰ ਸਿੰਘ ਨਾਮ ਹੈ।
ਸੰਦੀਪ ਕੌਰ। ਮੇਰੀ ਸੱਸ ਦਾ ਨਾਂ ਸਵਰਨ ਪੱਬਰਾੜੀ ਤਰ੍ਹਾਂ।
ਕਿਹੜਾ ਪਿੰਡ ਹੈ? ਅੱਛਾ ਜੀ।
ਮੇਰੀ ਸੱਸ ਦਾ ਨਾਂ ਸਵਰਨ ਕੌਰ ਜੀ। ਸਰ ਤੋਂ ਪੈਨਸਲ ਲੈਣ ਗਏ ਆ, ਪੈਨਸਲ ਪੁੰਸਲ ਲੈ ਕੇ ਬਾਅਦ 'ਚ ਫੜੇ ਦਾਰੇ ਤੋਂ ਮੈਡੀਸਿਨ ਲੈਣ ਵੀ ਗਏ ਆ ਸਰ। ਮੈਡੀਸਿਨ ਲੈਣ ਫਿਰ ਫੜੇ ਦਾ ਲਾਇਆ, ਫਿਰ ਮਾਲੇਵਾਲ ਤੋਂ ਸਾਨੂੰ ਉਹਨਾਂ ਨੇ ਬੋਡੀ ਲੱਭੀ ਆ। 9:30 ਵਜੇ ਤੱਕ ਤੁਰੇ ਜੇ, 2:30 ਵਜੇ ਤੱਕ ਉਹਨਾਂ ਦਾ ਫੋਨ ਵੀ ਆਉਣ ਰਿਹਾ ਆ।
ਤੇ ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਸਾਡੇ ਮੈਂ ਫੋਨ ਰੋਣੀ ਰਹੀ, ਬਾਅਦ 'ਚ ਮੈਂ ਆਪਣੇ ਦੀਦੀ ਜੀ ਨੂੰ ਫੋਨ ਲਾਇਆ, ਦੀਦੀ ਕਹਿੰਦੇ ਸਾਡੇ ਪਿੰਡ ਨਹੀਂ ਆਏ। ਫਿਰ ਆਪਾਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਲਾਉਂਦੇ ਰਹੇ ਆ, ਪਰ ਸਾਨੂੰ ਨਹੀਂ ਲੱਭੇ ਸੀ। ਸਾਨੂੰ ਅੱਜ ਲੱਭੇ ਮਾਰੇ ਵਾਲੇ ਪੁਲ ਤੋਂ।
ਪੁਲਿਸ ਆਈ?
ਹਾਂਜੀ, ਪੁਲਿਸ ਰਾਤ ਵੀ ਆਈ ਸੀ।
ਤੇ ਹੁਣ ਮ੍ਰਿਤਕ ਦੇ ਕਿੱਥੇ ਹੈ?
ਹੁਣ ਉਹ ਬਟਾਲਾ ਹਸਪੀਟਲ ਪੋਸਟਮਾਰਟਮ ਹੋਣ ਡਿਆ ਜੇ।
ਕੀ ਕਹਿਣਾ ਚਾਹੁੰਦੇ ਆਪਾਂ, ਕੀ ਮੰਗ ਕਰਦੇ?
ਸਾਨੂੰ ਕਾਰਵਾਈ ਹੋਵੇ, ਸਾਨੂੰ ਇਨਸਾਫ ਚਾਹੀਦਾ ਹੈ, ਜਲਦ ਤੋਂ ਜਲਦ ਉਹ ਬੰਦਾ ਫੜਿਆ ਜਾਵੇ ਜਿਹਨੇ ਸਾਡੀ ਮਾਂ ਨੂੰ ਮਾਰਿਆ।
ਸ਼ੱਕ ਹੈਗਾ ਕਿਸੇ ਤੇ?
ਸਰ ਨੋ।
ਕੁਲਵਿੰਦਰ ਕੌਰ ਨਾਮ ਮੇਰਾ।
ਤੇ ਕੀ ਗੱਲਬਾਤ ਹੋਈ ਹੈ ਜੀ?
ਇਹ ਮੇਰੀ ਮੰਮੀ ਜੀ ਆ, ਮੇਰੀ ਮਾਤਾ ਵਾ, ਮੈਂ ਦੀ ਬੇਟੀ ਆ ਵੱਡੀ। ਤੇ ਕੱਲ ਘਰੋਂ ਗਈ ਆ, ਪੁਲਿਸਾਂ ਲੈਣ ਗਈ 9:30 ਵਜੇ ਘਰੋਂ।
ਜੀ ਜੀ।
ਹਾਂਜੀ, ਪੁਲਿਸਾਂ ਲੈਣ ਗਈ ਆ, ਪੁਲਿਸਾਂ ਲੈ ਕੇ ਬਾਅਦ ਦਵਾਈ ਲਈ ਉਹਨੇ ਕਾਲਿਓਂ ਕਾਲਿਓਂ ਦਵਾਈ ਲੈ ਕੇ ਆਈ ਆ ਵਾਪਸੀ।
ਜੀ।
ਫਤਿਹਗੜ੍ਹ ਥਾਣੀ ਆਈ ਆ, ਉਹ ਤੋਂ ਗਾਂਹ ਮਾਲਿਆ ਪੁਲ ਤੇ ਆਈ, ਮਾਲੇ ਵਾਲੇ ਪੁਲ ਤੋਂ ਗਾਂਹ ਨਹੀਂ ਪਤਾ ਲੱਗਾ ਉਹਦਾ ਵੀ ਕਿਹੜੇ ਖੂਹ 'ਚ ਪੈ ਗਈ। ਉਹ ਤੋਂ ਪਤਾ ਹੀ ਲੱਗਾ ਸਾਨੂੰ ਵੀ ਕੌਣ ਉਹਨੂੰ ਬਾਲ ਕੇ ਲੈ ਗਿਆ ਕਿਤੇ। ਕੱਲ ਤੇ ਹੀ ਲੱਭਣ ਡੇ ਆ 3 ਵਜੇ ਦੇ। ਭਰਜਾਈ ਨੇ ਫੋਨ ਕੀਤਾ ਮੈਨੂੰ ਵੀ ਦੀਦੀ ਤੇਰੇ ਕੋਲ ਮੰਮਾ? ਮੈਂ ਨਹੀਂ ਮੰਮਾ ਮੇਰੇ ਤੋਂ ਨਹੀਂ ਆਏ ਹੈਗੇ। ਤੇ ਫਿਰ ਜਦੋਂ ਅਸੀਂ ਸ਼ਾਮ ਤੱਕ ਚੱਲੇ ਡੀਕਿਆ ਮੰਮਾ ਨੂੰ ਵੀ ਚੱਲ ਸ਼ਾਮ ਤੱਕ ਗਏ ਹੁਣ ਕਿਸੇ ਰਿਸ਼ਤੇਦਾਰ ਕੋਲ, ਸ਼ਾਮ ਤੱਕ ਮੁੜ ਕੇ ਆ ਜਾਣਗੇ। ਤੇ ਨਹੀਂ, ਮੰਮਾ ਘਰ ਸ਼ਾਮ ਤੱਕ ਨਹੀਂ ਪਹੁੰਚੇ। ਜਦੋਂ ਸ਼ਾਮ ਪੈ ਗਈ ਆ, ਫਿਰ ਅਸੀਂ ਜ਼ਿਆਦਾ ਭੱਜ ਨੱਸ ਕੀਤੀ ਆ ਵੀ ਮੰਮਾ ਗਏ ਕਿੱਥੇ ਨੇ।
ਤੇ ਫਿਰ ਅਸੀਂ ਪੁਲਿਸ ਨੂੰ ਇਤਲਾਹ ਕੀਤੀ, ਪੁਲਿਸ ਵੀ ਸਾਡੇ ਘਰ ਰਾਤ ਆਈ ਆ, ਉਹਨਾਂ ਦੇਖਿਆ ਵਾ ਤੇ ਬਸ ਇਸ ਤੋਂ ਬਾਅਦ ਨਹੀਂ। ਹੁਣ ਇਹ ਵੀ ਉਹਨੂੰ ਪਤਾ ਤਾਂ ਲੱਗੇ ਵੀ ਸਾਡੀ ਮਾਂ ਨਾਲ ਹੋਇਆ ਕੀ ਆ।
ਪੈਨਸ਼ਨ ਵਗੈਰਾ ਜਿਹੜੀ ਆ ਉਹ ਮਤਲਬ ਨਿਕਲੀ ਆ ਉਹਨਾਂ ਕੋਲੋਂ?
ਜਿਹੜੀ ਉਹ ਮ੍ਰਿਤਕ ਦੇ ਆ,
ਹਾਂਜੀ, ਸਭ ਕੁਝ ਹੀ। ਪਿਲਸਨ ਵੀ ਉਹਦੇ ਕੋਲ ਪਈ ਆ, ਉਹਦੇ ਬੈਗ 'ਚ ਪਈ ਆ। ਪਿਲਸਨ ਵੀ ਨਹੀਂ ਛੇੜੀ ਕਿਸੇ ਨੇ ਵੀ। ਉਹਦੇ ਮਤਲਬ ਕਾਪੀ ਵਿੱਚ ਹੀ ਪਿਲਸਨ ਵਾਲੀ, ਆਧਾਰ ਕਾਰਡ ਵੀ ਵਿੱਚ ਹੀ, ਮੋਬਾਈਲ ਨਹੀਂ ਹੈਗਾ ਵਿੱਚ। ਇੱਕ ਹੱਥ ਤੇ ਸੱਟ ਲੱਗੀ ਬਸ। ਸੱਟ ਦਾ ਹੋਰ ਸੱਟ, ਸਾਰੀ ਬੋਡੀ ਬਹੁਤ ਸੋਹਣੀ ਆ, ਕੋਈ ਬੋਡੀ ਤੇ ਝਰੀਟ ਨਹੀਂ ਆਈ। ਇਹ ਆ ਵੀ ਦੂਜਾ ਸਵੇਰੇ ਮਰੀ, ਸਵੇਰੇ ਮਾਰੀ ਹੈ ਕਿਸੇ ਨੇ।
ਇਹ ਮ੍ਰਿਤਕ ਦੇ ਅੱਜ ਮਿਲੀ ਹੈ?
ਹਾਂਜੀ, ਅੱਜ ਸਵੇਰੇ 7:30 ਵਜੇ ਸਾਨੂੰ ਫੋਨ ਆਇਆ ਵਾ ਵੀ ਮਰਪੀ ਮਾਲਿਆ ਪੁੱਲ ਲਾਗੂ ਮਿਲੀ ਆ।
ਕਿੱਥੋਂ ਮਿਲੀ, ਕਿੱਥੋਂ ਲਾਸ਼? ਹੂੰ ਹੂੰ।
ਹਾਂਜੀ, ਤੇ ਸਵੇਰੇ ਸਾਨੂੰ ਫੋਨ ਆਇਆ 7 ਵਜੇ ਵੀ ਇੱਥੇ ਕੋਈ ਜਨਾਨੀ ਦੀ ਲਾਸ਼ ਪਈ ਆ। ਪੁਲਿਸ ਵਾਲੇ ਫੋਨ ਗਿਆ ਹੋਊ, ਪੁਲਿਸ ਵਾਲਿਆਂ ਨੇ ਸਾਨੂੰ ਫੋਨ ਕੀਤਾ ਵਾ।
ਕੋਈ ਕਿਸੇ ਤੇ ਕੋਈ ਤੁਹਾਨੂੰ ਕੋਈ ਸ਼ੱਕ?
ਨਹੀਂ, ਸ਼ੱਕ ਤੇ ਵੀਰ ਜੀ ਨੂੰ ਕਿਹਾ ਕਿ ਨਾ ਦੁਸ਼ਮਣੀ ਨਹੀਂ, ਤੁਹਾਨੂੰ ਸ਼ੱਕ ਕਿੱਥੇ ਹੋਣਾ ਵਾ? ਇਹ ਵੀ ਘਰੋਂ ਚੰਗੀ ਭਲੀ ਗਈ ਆ, ਹੁਣ ਰਾਹ 'ਚ ਕੀ ਪਤਾ ਹੁਣ ਕਿਹੜਾ ਕੋਈ ਜਾਂ ਤੇ ਜਦੋਂ ਪੁਲਿਸ ਨੇ ਕਢਾਈ ਹੈ ਜਾਂ ਉਦੋਂ ਕੋਈ ਮਗਰ ਲੱਗਾ ਵਾ ਤੇ ਜਾਂ ਕੀ ਗੱਲਬਾਤ ਕੀ ਨਹੀਂ, ਇਹ ਤੂੰ ਜਿੱਦਾਂ ਵਾਪਰੀ ਉਹਨੂੰ ਹੀ ਪਤਾ ਨਾ ਵਿਚਾਰੀ ਨੂੰ। ਸਾਨੂੰ ਤੇ ਇਹ ਵੀ ਸਾਨੂੰ ਕਾਰਵਾਈ ਹੋਵੇ, ਸਾਨੂੰ ਪਤਾ ਲੱਗੇ ਵੀ ਕੀ ਉਹਦੇ ਨਾਲ ਹੋਇਆ ਤੇ ਕੀ ਨਹੀਂ ਹੋਇਆ, ਸਾਨੂੰ ਇਨਸਾਫ ਮਿਲੇ। ਅਸੀਂ ਹੋਰ ਕੁਝ ਨਹੀਂ ਚਾਹੁੰਦੇ ਵੀ ਪਤਾ ਲੱਗੇ ਉਹ ਬੰਦਾ ਫੜਿਆ ਜਾਵੇ ਜਾਂ ਜਿਹਨੇ ਮਾਰਿਆ ਉਹਨੂੰ ਕਿੱਥੇ ਮਾਲਿਆ ਪੁੱਲ ਵਾ, ਕਿੱਥੇ ਜਾ ਕੇ ਉਹਦੀ ਲਾਸ਼ ਪਈ ਆ, ਪਤਾ ਤਾਂ ਲੱਗੇ ਉਹਨੂੰ।
ਬੰਦੇ ਦਾ ਨਾਲ ਤੁਸੀਂ ਕਹਿ ਰਹੇ ਜੇ ਕੋਈ ਸ਼ੱਕ ਹੈ ਕਿਸੇ ਦਾ?
ਨਹੀਂ, ਸ਼ੱਕ ਤੇ ਵੀਰ ਜੀ ਉਹਨੂੰ ਕਿਸੇ ਤੇ ਵੀ ਨਹੀਂ ਹੈਗਾ ਅਜੇ। ਹੁਣ ਇਹ ਵੀ ਮਾਤਾ ਨਾਲ ਜੋ ਵਾਪਰਿਆ ਤੇ ਮਾਤਾ ਨੂੰ ਹੀ ਪਤਾ।
ਉਹ ਇੱਕ ਸਾਜ਼ਿਸ਼ ਆ, ਜਿਹਦਾ ਵੈਰ ਹੈ ਕਿਸੇ ਦਾ।
ਜੀ ਜੀ।
ਹਾਂਜੀ, ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕੋਈ ਐਕਸੀਡੈਂਟ ਨਹੀਂ ਹੋਇਆ ਜੀ, ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਲੱਗਦਾ?
ਵੀ ਜੋ ਘਟਨਾ ਹੋਈ ਹੈ, ਇਹ ਐਕਸੀਡੈਂਟ ਨਹੀਂ ਹੋ ਸਕਦਾ ਕੋਈ ਵੀ।
ਜੀ ਜੀ।
ਵੀ ਕਿਸੇ ਨੇ ਜਾਣ ਬੁੱਝ ਕੇ ਇਹ ਕੰਮ ਕੀਤਾ ਜੀ। ਹਾਂਜੀ।
ਕੋਈ ਪਰਿਵਾਰ ਨੂੰ ਜਾਂ ਕਿਸੇ ਨੂੰ ਕੋਈ ਸ਼ੱਕ ਕਿਸੇ ਤੇ?
ਨਹੀਂ, ਸ਼ੱਕ ਨਹੀਂ ਜੀ ਕੋਈ ਵੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਜਿਹੜੇ ਘਰੋਂ ਕੱਲ ਹੋਏ ਮਿਸਿੰਗ, ਘਰੋਂ ਦੱਸ ਕੇ ਗਏ ਸੀ ਮੈਂ ਘਰੋਂ?
ਹਾਂਜੀ, ਪਹਿਲਾਂ ਤਲਵੰਡੀ ਗਏ ਜੀ ਉਹ ਆਪਣੀ ਪੈਨਸ਼ਨ ਕਢਾਉਣ ਵਾਸਤੇ। ਉਹ ਤੋਂ ਬਾਅਦ ਮੁੜ ਕੇ ਉਹਨਾਂ ਕਾਲੇ ਫਗਾਨੇ ਜਾਣਾ ਸੀ ਦਵਾਈ ਲੈਣ ਆਪਣੀ, ਤੇ ਉਹਨਾਂ ਦੀ ਛਾਤੀ ਜਾਮ ਸੀ, ਉੱਥੋਂ ਦਵਾਈ ਉਹਦੇ ਚੱਲਦੀ ਸੀ।
ਜੀ ਜੀ।
ਦਵਾਈ ਤੋਂ ਮੁੜ ਕੇ ਬਾਅਦ ਉਹ ਘਰ ਨਹੀਂ ਪਰਤੇ ਗਏ।
ਜੀ ਜੀ।
ਹਾਂਜੀ, ਉਹਨਾਂ ਦਾ 1:45 ਵਜੇ ਫੋਨ ਬੰਦ ਹੋ ਗਿਆ, ਉਹ ਤੋਂ ਬਾਅਦ ਫੋਨ ਨਹੀਂ ਲੱਗਿਆ ਗਾ।
1:45 ਰਾਤ ਕੇ ਦਿਨੇ?
ਦਿਨੇ ਦਿਨੇ 1:45। ਜੇ 1:30 ਵਜੇ ਉਹਨਾਂ ਪੈਸੇ ਕਢਾਏ ਆ ਬੈਂਕ ਚੋਂ, ਇੱਥੋਂ 9:30 ਚੱਲ ਗਏ ਆ।
ਹਾਂਜੀ।
ਯਾਨੀ ਕਿ ਇੱਥੋਂ ਵੀ ਜੇ ਸਾਧਨ ਨਾ ਮਿਲਿਆ ਤੇ ਤੁਰ ਕੇ ਉਹਨੂੰ 1.5 ਘੰਟਾ ਲੱਗ ਗਿਆ ਤਲਵੰਡੀ ਜਾਂਦੇ ਜਾਂਦੇ ਆ।
ਜੀ
ਤੇ ਉਹ ਤੋਂ ਬਾਅਦ ਮੁੜ ਕੇ 1:45 ਮੁੜ ਕੇ ਉਹ ਗਏ ਆ ਆਪਣੇ ਕਾਲੇ ਬਗਾਨਿਆਂ ਨੂੰ ਪੈਸੇ ਲੈ ਕੇ। ਉੱਥੋਂ ਮੁੜ ਕੇ ਬੱਸ ਆਉਂਦੀ ਹੈ ਨਿੱਕੋਸਰਾਂ ਦੀ ਤਲਵੰਡੀ ਨੂੰ, ਉਹ ਬੱਸੇ ਆਏ ਆ ਇਹ।
ਜੀ ਜੀ। ਇਹ ਤੁਹਾਨੂੰ ਕਿਵੇਂ ਪਤਾ ਲੱਗਾ?
ਹਾਂਜੀ।
ਕਿਵੇਂ ਪਤਾ ਲੱਗਾ ਘਰ?
ਘਰ ਸਾਨੂੰ ਮੁੜ ਕੇ ਫੋਨ ਕਰਦੇ ਰਹੇ ਸਾਰੇ ਰਿਸ਼ਤੇਦਾਰਾਂ ਨੂੰ।
ਨਹੀਂ ਨਹੀਂ, ਜਦੋਂ ਉਹਨਾਂ ਦੀ ਦੇਹ ਲੱਭੀ ਆ ਉਹ ਉਦੋਂ?
ਡਾਕਟਰ ਕੋਲ ਫੋਨ ਕੀਤਾ ਆਪਾਂ ਜਿੱਥੋਂ ਦਵਾਈ ਲੈ। ਉਦੋਂ ਅਸੀਂ ਸਵੇਰੇ ਆਏ ਆ, ਸਵੇਰੇ ਆਏ ਆ ਤੇ ਸਾਡੀ ਛੋਟੀ ਸਾਲੀ ਆ, ਉਹ ਪਹਿਲਾਂ ਉੱਥੇ ਗਏ ਵੇਖਣਾ, ਉਹਨਾਂ ਨੂੰ ਫੋਨ ਆਇਆ ਵੀ ਇੱਦਾਂ ਦਾ ਮਾਤਾ ਦੀ ਦਾ ਲਾਸ਼ ਆ ਤੇ ਪਛਾਣ ਵੀ ਉਹ ਹੋ ਸਕਦਾ ਵਾ ਵੀ ਤੁਹਾਡੇ ਤੇ ਨਹੀਂ ਆਇਆ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਇਹਨੂੰ ਲੁੱਟ ਖੋਹ ਦੇ ਇਰਾਦੇ ਨਾਲ ਜਾਂ ਮਾਰਿਆ ਗਿਆ?
ਨਹੀਂ, ਲੁੱਟ ਖੋਹ ਦਾ ਲੱਗਦਾ ਇਰਾਦਾ ਨਹੀਂ ਹੈਗਾ।
ਪੈਸੇ ਤੁਸੀਂ ਕੋਲੇ ਹੀ ਨਾ?
ਹਾਂ, ਪੈਸੇ ਕੋਲੇ ਹੀ ਆ, ਸਿਰਫ ਮੋਬਾਈਲ ਹੀ ਗਿਆ ਇਹਨਾਂ ਤੋਂ।
ਉਹਨਾਂ ਦੀ ਲਾਸ਼ ਦੇ ਹਾਲਾਤ ਕੀ ਸਨ?
ਫਿਲਹਾਲ ਮੂੰਹ ਨੂੰ ਕਾਲਾ ਹੋਇਆ ਸੀ, ਮੂੰਹ ਤੇ ਜ਼ਿਆਦਾ ਸੱਟ ਲੱਗੀਆਂ ਆ। ਬਾਕੀ ਆ ਗੁੱਟ ਤੇ ਥੋੜੀ ਛਟਿਆ, ਹੋਰ ਕਿਤੇ ਸੱਟਿਆ ਨਹੀਂ ਹੈ।
ਯਾਨੀ ਕਿ ਤੁਹਾਨੂੰ ਲੱਗਦਾ ਵੀ ਇਹ ਸੱਟਾਂ ਨਾ ਹੋਇਆ?
ਹਾਂਜੀ, ਵੀ ਮੌਤ ਵੀ ਇਹਨੇ ਚਪੇੜਾਂ ਮੂੰਹ ਤੇ ਕਾਫੀ ਮਾਰੀਆਂ ਆ, ਮੂੰਹ ਕਾਫੀ ਸੁੱਜਾ ਆ, ਵੀ ਯਾਨੀ ਕਿ ਕਾਲਾ ਹੀ ਹੋਇਆ ਕਿ ਹਿਸਾਬ ਦਾ ਸੁਆਹ ਹੋਇਆ ਹੈ।
ਕੀ ਮੰਨਦੇ ਹੋ ਕਿ ਸ਼ੱਕੀ ਹਾਲਾਤਾਂ 'ਚ?
ਆ ਸ਼ੱਕੀ ਹਾਲਾਤਾਂ 'ਚ ਆਇਆ ਹੈ।
ਪੁਲਿਸ ਆਈ ਹੈ ਤਾਂ ਕੀ ਕਾਰਵਾਈ ਕੀਤੀ ਹੁਣ ਤੱਕ?
ਗਵਰਨਮੈਂਟ ਵੱਲੋਂ ਸਾਨੂੰ ਇਹੋ ਹੀ ਮੰਗ ਹੈ ਵੀ ਸਾਨੂੰ ਇਨਸਾਫ ਚਾਹੀਦਾ ਹੈ।
ਨਹੀਂ, ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਉਹ ਹੁਣ ਲੈ ਕੇ ਗਏ ਆ ਹੁਣ ਪੋਸਟਮਾਰਟਮ ਵਾਸਤੇ, ਉਹ ਤੋਂ ਬਾਅਦ ਅਗਰ ਕਾਰਵਾਈ ਕਿਸੇ ਕਰਾਂਗੇ, ਜੋ ਵੀ ਸਾਨੂੰ ਪਤਾ ਲੱਗਾ ਉਹ ਤੋਂ ਬਾਅਦ ਜਿਹੜੀ ਵੀ ਗੱਲਬਾਤ ਹੋਈ, ਉਹ ਤੋਂ ਬਾਅਦ ਮੁੜ ਕੇ ਫੋਨ ਦੀ ਜੋ ਵੀ ਇਲੈਕਸ਼ਨ ਆ ਉਹ ਕਢਾਉਣਗੇ ਆਪੇ। ਹਾਂਜੀ, ਉਹ ਤੋਂ ਬਾਅਦ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਮੌਤ ਹੋਈ ਹੈ।
ਕਿੰਨੀ ਉਮਰ ਕਿੰਨੀ ਕਿਸੇ ਨਾਲ?
ਉਮਰ ਉਹਨਾਂ ਦੀ 50 ਦੇ ਨੇੜੇ ਹੋ ਗਈ ਉਮਰ ਹੈ, 63 ਆ, 63 ਹੋ ਗਈ।
ਤੁਹਾਡੇ ਕੀ ਲੱਗਦੇ ਆ?
ਮੇਰੀ ਸੱਸ ਆ ਉਹ।
ਤੁਹਾਡਾ ਕੀ ਨਾਮ ਹੈ?
ਮੇਰਾ ਬਲਕਾਰ ਸਿੰਘ ਨਾਮ ਹੈ।